ਦੇਖ ਰਹੇ ਹੋ DainikSavera ਤੇ ਮੈਂ ਹਾਂ ਜਗਜੀਤ ਸਿੰਘ ਬਾਲਾ। ਹਲਕਾ ਖੇਮਕਰਨ ਦੇ ਸਕੂਲ Bhikhiwind ਕਲਗੀਧਰ ਪਬਲਿਕ ਸਕੂਲ ਦੇ ਦੋ ਬੱਚੇ ਜਿਹੜੇ ਆ ਨੈਸ਼ਨਲ ਖੇਡ ਕੇ ਆਏ, ਤਾਂ ਗੱਤਕੇ ਦੇ ਵਿੱਚੋਂ ਜਿਹੜੀਆਂ ਵੱਡੀਆਂ ਮੱਲਾਂ ਮਾਰੀਆਂ, Gold medal ਜਿੱਤ ਕੇ ਜਿਹੜੇ ਸਕੂਲ ਅਤੇ ਆਪਣੇ ਇਲਾਕੇ ਅਤੇ ਆਪਣੇ ਮਾਪਿਆਂ ਦਾ ਜਿਹੜਾ ਉਹ ਨਾਮ ਰੌਸ਼ਨ ਕੀਤਾ। ਤਾਂ ਉਹਨਾਂ ਦੇ ਨਾਲ ਕਰਦੇ ਹਾਂ, ਵਧੇਰੇ ਜਾਣਕਾਰੀ ਉਹਨਾਂ ਤੋਂ ਲੈਂਦੇ ਹਾਂ ਕਿ ਕਿਸ ਤਰ੍ਹਾਂ ਜਿਹੜੀ ਆ ਉਹ ਇਹਨਾਂ ਨੂੰ ਜਿੱਤ ਮਿਲੀ ਅਤੇ ਕਿੰਨੇ ਟਾਈਮ ਤੋਂ ਜਿਹੜੇ ਉਹ ਗਏ ਸੀ, ਸਾਰੀ ਪੂਰੀ ਗੱਲਬਾਤ ਆਪਾਂ।
ਇਹ ਬੇਟੇ, ਕੀ ਨਾਂ ਤੁਹਾਡਾ ਤੇ ਕਿ- ਕਿੱਥੇ ਮੱਲਾਂ ਮਾਰੀਆਂ ਤੁਸੀਂ?
ਮੇਰਾ ਨਾਮ ਪਰਮੀਤ ਸਿੰਘ ਹੈ ਅਤੇ ਮੈਂ ਨੌਵੀਂ ਨੈਸ਼ਨਲ ਚੈਂਪੀਅਨਸ਼ਿਪ ਵਿੱਚੋਂ ਅੰਡਰ ਫੋਰਟੀਨ ਵਿੱਚੋਂ ਗੋਲਡ ਆਇਆ ਹੈ, ਫਰੀ ਛੋਟੀ ਟੀਮ।
ਤੁਹਾਡਾ ਤੇ ਕੀ ਕਿਹੜੇ ਸਕੂਲੇ ਪੜ੍ਹਦੇ ਤੇ ਕੀ ਕਿੱਥੇ ਖੇਡ ਕੇ ਆਏ ਤੁਸੀਂ?
ਮੇਰਾ ਨਾਮ ਗੁਰਨੂਰ ਕੌਰ ਹੈ। ਮੇਰੇ ਸਕੂਲ ਦਾ ਨਾਮ ਕਲਗੀਧਰ ਪਬਲਿਕ ਸਕੂਲ Bhikhiwind ਆ। ਮੈਂ ਦਿੱਲੀ 'ਚ ਖੇਡ ਕੇ ਆਈ ਆ ਸਬ ਜੂਨੀਅਰ ਤੇ ਜੂਨੀਅਰ ਨੌਵੀਂ ਨੈਸ਼ਨਲ, ਤੇ ਮੇਰਾ ਅੰਡਰ ਇਲੈਵਨ ਆ ਤੇ ਉਹਦੇ ਵਿੱਚੋਂ ਗੋਲਡ ਆਇਆ ਮੇਰਾ।
ਕੀ ਤੁਹਾਡਾ Gold medal ਪ੍ਰਾਪਤ ਕੀਤਾ ਤੁਸੀਂ?
ਹਾਂਜੀ।
ਕਿਹੜਾ ਪਿੰਡ ਹੈ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਰਾਜਵੀਰ ਕੌਰ, ਮੇਰਾ ਪਿੰਡ ਲਾਖਣਾ ਹੈ ਜੀ।
ਤੁਸੀਂ ਪੰਜਾਬ ਵੱਲੋਂ ਇੱਕ ਕੋਚ ਬਣ ਕੇ ਗਏ ਸੀ ਤੇ ਕੀ ਉੱਥੇ ਪ੍ਰ- ਜਿਹੜਾ ਬੱਚਿਆਂ ਨੇ ਨਾ ਪ੍ਰਾਪਤੀਆਂ ਕੀਤੀਆਂ ਤੇ ਕਿੰਨੀਆਂ ਤੇ ਸਟੇਟਾਂ ਆਈਆਂ ਸਨ ਉਹਦੇ ਖੇਡ?
ਉੱਥੇ ਸਾਡੇ ਸਾਡੇ ਤਰਨਤਾਰਨ ਡਿਸਟ੍ਰਿਕਟ ਦੇ ਦੋ ਬੱਚਿਆਂ ਨੇ, ਗੁਰਨੂਰ ਕੌਰ ਤੇ ਪਰਮੀਤ ਕੌਰ ਨੇ Gold medal ਹਾਸਲ ਕੀਤਾ। ਉੱਥੇ ਤੇਈ ਸਟੇਟਸ ਨੇ ਪਾਰਟਿਸਿਪੇਟ ਕੀਤਾ ਸੀ, ਜਿਨ੍ਹਾਂ ਵਿੱਚ ਸਾਡੇ ਜ਼ਿਲ੍ਹੇ ਦੇ ਬੱਚਿਆਂ ਨੇ ਮੱਲਾਂ ਮਾਰੀਆਂ।
ਫਸਟ ਕਿਹੜੇ ਆਏ ਸੀ?
First all over India, all over Punjab first ਆਇਆ ਜੀ।
ਤੇ ਕਿੰਨੇ ਕੁ ਟੇ- ਜਿਹੜੇ ਬੱਚੇ ਸੀ ਉੱਥੇ ਜਿਹਨਾਂ ਨੇ ਪਾਰਟਿਸਿਪੇਟ ਕੀਤਾ?
ਪੰਦਰਾਂ ਸੌ ਤੋਂ ਵੱਧ ਬੱਚੇ ਸੀ ਜਿਹਨਾਂ ਨੇ ਪਾਰਟਿਸਿਪੇਟ ਕੀਤਾ ਹੈਗਾ।
ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਬੱਚਿਆਂ ਨੂੰ ਮੈਂ ਕਹਿਣਾ ਚਾਹੁੰਦੀ, ਵੱਧ ਤੋਂ ਵੱਧ ਖੇਡਾਂ ਦੇ ਪ੍ਰਤੀ ਜਾਗਰੂਕ ਹੋਵੋ, ਵੱਧ ਤੋਂ ਵੱਧ ਆਪਣੀ ਫਿਟਨੈਸ ਵੱਲ ਧਿਆਨ ਦਿਓ, ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਵਾ।
ਕੀ ਤੁਹਾਡੇ ਬੱਚੇ ਜਿਹੜੇ Gold medal ਪ੍ਰਾਪਤ ਕਰਕੇ ਆਏ ਨੇ, ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਅ, ਨੌਵੀਂ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਜਿਹੜੀ ਦਿੱਲੀ ਵਿੱਚ ਹੋਈ ਔਰ ਜਿਹਦੇ ਵਿੱਚ ਤੇਈ ਸਟੇਟਸ ਨੇ ਪਾਰਟਿਸਿਪੇਟ ਕੀਤਾ ਤੇ ਉਹਦੇ ਵਿੱਚ ਇਹਨਾਂ ਦੋਨੋਂ ਬੱਚਿਆਂ ਦੇ Gold medal ਆਏ ਨੇ। ਸਕੂਲ ਵੱਲੋਂ ਵੀ ਇਹਨਾਂ ਰਿਪਰੈਜ਼ੈਂਟ ਕੀਤਾ, ਉਸ ਤੋਂ ਬਾਅਦ ਫਿਰ ਆਪਣੀ ਸਟੇਟ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ।
ਇਹਦੇ ਵਿੱਚ ਇਹਨਾਂ ਦੇ ਕੋਚ ਸਾਹਿਬਾਨ, ਇਹਨਾਂ ਦੇ ਮਾਤਾ ਪਿਤਾ ਜੀ, ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਹੈ ਔਰ ਬੱਚਿਆਂ ਦੀ ਮਿਹਨਤ ਹੈ ਕਿ ਅੱਜ ਇਹ ਗੋਲਡ ਮੈਡਲ ਜਿੱਤ ਕੇ ਆਏ ਨੇ।
ਸਰ, ਤੁਹਾਡੇ ਸਕੂਲ ਦੀ ਕੋਚ ਹੀ ਪੰਜਾਬ ਦੇ ਕੋਚ ਬਣ ਕੇ ਗਈ, ਉਹਦੇ ਬਾਰੇ ਵੀ ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂਜੀ, ਅ, ਜਿਵੇਂ ਕਿ ਰਾਜਵੀਰ ਕੌਰ ਦਾ ਬੜਾ ਲੰਬਾ ਤਜਰਬਾ ਹੈ, ਬੜਾ ਲੰਬਾ ਐਕਸਪੀਰੀਅੰਸ ਹੈ ਇਸ ਇਵੈਂਟ ਨੂੰ ਲੈ ਕੇ, ਗੱਤਕਾ ਇਵੈਂਟ ਨੂੰ ਲੈ ਕੇ, ਔਰ ਖੁਦ ਵੀ ਉਹ ਕਈ ਵਾਰ ਅ, ਇੰਡੀਆ ਦੇ ਚੈਂਪੀਅਨ ਬਣੇ ਨੇ ਔਰ ਇਸ ਵਾਰੀ ਇਹ ਫਿਰ ਗੱਤਕਾ ਟੀਮ ਦੇ ਇਹਨਾਂ ਨੇ ਲੀਡ ਕੀਤਾ ਤੇ ਔਰ ਇਹਨਾਂ ਨੂੰ ਬ- ਆਪਣੇ ਨ- ਅ, ਦਿਸ਼ਾ ਨਿਰਦੇਸ਼ਾਂ ਵਿੱਚ ਡਾਇਰੈਕਸ਼ਨਸ ਦੇ ਦੇ ਕੇ ਅੱਛੀਆਂ ਡਾਇਰੈਕਸ਼ਨਸ ਦਿੱਤੀਆਂ ਬੱਚਿਆਂ ਨੂੰ ਔਰ ਬੱਚਿਆਂ ਨੇ ਵਧੀਆ ਰਿਜ਼ਲਟ ਦਿੱਤਾ। ਬਹੁਤ ਧੰਨਵਾਦ ਕੋਚ ਸਾਹਿਬਾਨ ਦਾ।
ਤੇ ਬੱਚ- ਤੇ ਬੱਚਿਆਂ ਨੂੰ ਗੱਤਕੇ ਸਿਖਲਾਈ ਕੌਣ ਦੇ, ਕਿਹੜੇ ਉਸਤਾਦ ਨੇ ਤੇ ਕੀ ਉਹਨਾਂ ਦਾ ਨਾਮ?
ਹਾਂ, ਗੱਤਕਾ ਦੀ ਸਿਖਲਾਈ ਅ, ਮੇਰੇ ਨਾਲ ਹੀ ਵੀਰ ਜੀ ਖੜੇ ਨੇ, ਮੈਂ ਇਹਨਾਂ ਨੂੰ ਕਹਾਂਗਾ ਮੇਰੇ ਇੱਧਰ ਆ ਜਾਣ, ਕੰਵਰਪਾਲ ਸਿੰਘ ਜੀ। ਇਹਨਾਂ ਨੇ ਬੜੀ ਮਿਹਨਤ ਦੇ ਨਾਲ ਇਹਨਾਂ ਬੱਚਿਆਂ ਨੂੰ ਤਿਆਰ ਕੀਤਾ ਔਰ ਇੱਕ ਲੰਬੀ ਮਿਹਨਤ ਤੋਂ ਬਾਅਦ ਹੁਣ ਇਹ ਰਿਜ਼ਲਟ ਆਪਣੇ ਸਾਰਿਆਂ ਦੇ ਸਾਹਮਣੇ ਜੀ।
ਗੁਰਅਵਤਾਰ ਸਿੰਘ ਜੀ, ਤੁਸੀਂ ਜ਼ਿਲ੍ਹੇ ਵੱਲੋਂ ਤੁਹਾਨੂੰ ਡਿਊ- ਡਿਊਟੀਆਂ ਲੱਗਦੀਆਂ, ਤੁਸੀਂ ਮੀਤ ਪ੍ਰਧਾਨ ਜੇ ਡਿਸਟ੍ਰਿਕਟ ਤਰਨਤਾਰਨ ਦੇ, ਤੇ ਤੁਹਾਡੇ ਬੱਚੇ ਮੱਲਾਂ ਮਾਰ ਕੇ ਆਏ ਆ, ਕੀ ਤੁਸੀਂ ਦੱਸਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸਣਾ ਚਾਹੁੰਦੇ ਹਾਂ ਜੀ, ਇਹ ਦੋ ਬੱਚੇ ਜਿਹੜੇ ਸ਼ਹੀਦ ਬਾਬਾ ਦੀਪ ਸਿੰਘ ਗੱਤਕਾ ਕਲੱਬ ਦੇ ਸ਼- ਕਾਫੀ ਸਮੇਂ ਤੋਂ ਤਿਆਰੀ ਕਰ ਰਹੇ ਸੀ। ਇੱਥੇ ਗੁਰਦੁਆਰਾ ਸਾਹਿਬ ਅ, ਅਖਾੜਾ ਕਾਫੀ ਲੰਮੇ ਸਮੇਂ ਤੋਂ ਲੱਗ ਰਿਹਾ ਹੈ ਤੇ ਇਹੋ ਬੱਚੇ ਕਲਗੀਧਰ ਪਬਲਿਕ ਸਕੂਲ ਵੱਲੋਂ ਜਾ ਕੇ ਤੇ ਪਹਿਲਾਂ ਸਟੇਟ ਤੋਂ ਗੋਲਡ ਆਏ ਸੀਗੇ। ਉਸ ਤੋਂ ਬਾਅਦ ਇਹ ਨੌਵੀਂ ਜਿਹੜੀ ਅ, ਗੱਤਕਾ ਫੈਡਰੇਸ਼ਨ ਵੱਲੋਂ ਨੌਵੀਂ ਨੈਸ਼ਨਲ ਆ, ਉਹਦੇ ਵਿੱਚ ਇਹਨਾਂ ਦੋਵਾਂ ਬੱਚਿਆਂ ਦਾ ਅੰਡਰ ਚੌਦਾਂ Gold medal ਆ ਜੀ। ਸੋ ਵਧਾਈ ਦੇ ਪਾਤਰ ਨੇ ਸਕੂਲ ਦੀ ਪੂਰੀ ਟੀਮ, ਪ੍ਰਬੰਧਕ ਕਮੇਟੀ ਤੇ ਇਹਨਾਂ ਦੇ ਪ੍ਰਿੰਸੀਪਲ ਸਾਹਿਬ, ਕੋਚ ਸਾਹਿਬਾਨ, ਤੇ ਧੰਨਵਾਦ ਹੈ ਗੱਤਕਾ ਫੈਡਰੇਸ਼ਨ ਆਫ ਇੰਡੀਆ ਦਾ ਵੀ ਜਿਹੜੇ ਹਰ ਸਾਲ ਹੀ ਇਸੇ ਤਰ੍ਹਾਂ ਉਹ ਨੈਸ਼ਨਲ ਕਰਾਉਂਦੇ ਨੇ, ਜਿਨ੍ਹਾਂ ਦੇ ਵਿੱਚ ਪਾਰਟਿਸਿਪੇਟ ਕਰਕੇ ਬੱਚਿਆਂ ਨੂੰ ਹੋਰ ਵੀ, ਜਿਵੇਂ ਇਹਨਾਂ ਵੱਲ ਵੇਖ ਕੇ ਹੋਰ ਬੱਚਿਆਂ ਨੂੰ ਵੀ ਜੋਸ਼ ਪੈਦਾ ਹੋਵੇਗਾ ਕਿ ਵੱਧ ਤੋਂ ਵੱਧ ਗੇਮਾਂ ਦੇ ਨਾਲ ਜੁੜਿਆ ਜਾਵੇ ਤੇ ਗੇਮਾਂ ਦੇ ਨਾਲ ਜੁੜ ਕੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣਾ ਆਪਣੀ ਨੌਜਵਾਨੀ ਨੂੰ ਵੀ ਇੱਕ ਵੱਡੀ ਸੇਧ ਦੇਣਗੇ।
ਤੁਹਾਡੇ ਜ਼ਿਲ੍ਹੇ ਵੱਲੋਂ ਕਿਹੜੇ ਕਿਹੜੇ ਉਪਰਾਲੇ ਕੀਤੇ ਜਾਂਦੇ?
ਜ਼ਿਲ੍ਹੇ ਵੱਲੋਂ ਇੱਦਾਂ ਹੀ ਸਕੂਲਾਂ ਦੇ ਵਿੱਚ ਅ, ਜਾਂ ਗੱਤਕਾ ਫੈਡਰੇਸ਼ਨ ਵੱਲੋਂ ਜਿਹੜੇ ਵੱਖ-ਵੱਖ ਤਰ੍ਹਾਂ ਦੇ ਕੈਂਪ ਲਗਾ ਕੇ ਅਖਾੜੇ ਚਲਾਏ ਜਾਂਦੇ ਨੇ ਤਾਂ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਗੱਤਕਾ ਗੇਮ ਦੇ ਨਾਲ ਜੋੜਿਆ ਜਾਵੇ, ਤਾਂ ਕਿ ਵੱਧ ਤੋਂ ਵੱਧ ਨੌਜਵਾਨੀ ਸਾਡੀ ਜਿਹੜੀ ਗੁਰੂ ਸਾਹਿਬ ਵੱਲੋਂ ਬਖਸ਼ੀ ਸਾਡੀ ਖੇਡ ਹੈ, ਉਹਦੇ ਨਾਲ ਜੁੜ ਸਕਣ।
ਦੇਖ ਰਹੇ ਹੋ DainikSavera ਤੇ ਮੈਂ ਹਾਂ ਜਗਜੀਤ ਸਿੰਘ ਬੱਲ। ਹਲਕਾ ਖੇਮਕਰਨ ਦੇ ਸਕੂਲ Bhikhiwind ਕਲਗੀਧਰ ਪਬਲਿਕ ਸਕੂਲ ਦੇ ਦੋ ਬੱਚੇ ਜਿਹੜੇ ਆ ਨੈਸ਼ਨਲ ਖੇਡ ਕੇ ਆਏ, ਤਾਂ ਗੱਤਕੇ ਦੇ ਵਿੱਚੋਂ ਜਿਹੜੀਆਂ ਵੱਡੀਆਂ ਮੱਲਾਂ ਮਾਰੀਆਂ, Gold medal ਜਿੱਤ ਕੇ ਜਿਹੜੇ ਸਕੂਲ ਅਤੇ ਆਪਣੇ ਇਲਾਕੇ ਅਤੇ ਆਪਣੇ ਮਾਪਿਆਂ ਦਾ ਜਿਹੜਾ ਉਹ ਨਾਮ ਰੌਸ਼ਨ ਕੀਤਾ। ਤਾਂ ਉਹਨਾਂ ਦੇ ਨਾਲ ਕਰਦੇ ਹਾਂ ਵਧੇਰੇ ਜਾਣਕਾਰੀ ਉਹਨਾਂ ਤੋਂ ਲੈਂਦੇ ਹਾਂ ਕਿ ਕਿਸ ਤਰ੍ਹਾਂ ਜਿਹੜੀ ਆ ਉਹ ਇਹਨਾਂ ਨੂੰ ਜਿੱਤ ਮਿਲੀ ਅਤੇ ਕਿੰਨੇ ਟਾਈਮ ਤੋਂ ਜਿਹੜੇ ਉਹ ਗਏ ਸੀ, ਸਾਰੀ ਪੂਰੀ ਗੱਲਬਾਤ ਆਪਾਂ।
ਇਹ ਬੱਚੇ, ਕੀ ਨਾਂ ਤੁਹਾਡਾ ਤੇ ਕਿ- ਕਿੱਥੇ ਮੱਲਾਂ ਮਾਰੀਆਂ ਤੁਸੀਂ?
ਮੇਰਾ ਨਾਮ ਪਰਮੀਤ ਸਿੰਘ ਹੈ ਅਤੇ ਮੈਂ ਨੌਵੀਂ ਨੈਸ਼ਨਲ ਚੈਂਪੀਅਨਸ਼ਿਪ ਵਿੱਚੋਂ ਅੰਡਰ ਫੋਰਟੀਨ ਵਿੱਚੋਂ ਗੋਲਡ ਆਇਆ ਹੈ, ਵੈਰੀ ਛੋਟੀ ਟੀਮ।
ਤੁਹਾਡਾ ਤੇ ਕੀ ਕਿਹੜੇ ਸਕੂਲੇ ਪੜ੍ਹਦੇ ਤੇ ਕੀ ਕਿੱਥੇ ਖੇਡ ਕੇ ਆਏ ਤੁਸੀਂ?
ਮੇਰਾ ਨਾਮ ਗੁਰਨੂਰ ਕੌਰ ਹੈ। ਮੇਰੇ ਸਕੂਲ ਦਾ ਨਾਮ ਕਲਗੀਧਰ ਪਬਲਿਕ ਸਕੂਲ Bhikhiwind ਆ। ਮੈਂ ਦਿੱਲੀ 'ਚ ਖੇਡ ਕੇ ਆਈ ਹਾਂ ਸਬ ਜੂਨੀਅਰ ਤੇ ਜੂਨੀਅਰ ਨੌਵੀਂ ਨੈਸ਼ਨਲ, ਤੇ ਮੇਰਾ ਅੰਡਰ ਇਲੈਵਨ ਆ ਤੇ ਉਹਦੇ ਵਿੱਚੋਂ ਗੋਲਡ ਆਇਆ ਮੇਰਾ।
ਕੀ ਤੁਹਾਡਾ Gold medal ਪ੍ਰਾਪਤ ਕੀਤਾ ਤੁਸੀਂ?
ਹਾਂਜੀ।
ਕਿਹੜਾ ਪਿੰਡ ਹੈ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਰਾਜਵੀਰ ਕੌਰ, ਮੇਰਾ ਪਿੰਡ ਲਾਖਣਾ ਹੈ ਜੀ।
ਤੁਸੀਂ ਪੰਜਾਬ ਵੱਲੋਂ ਇੱਕ ਕੋਚ ਬਣ ਕੇ ਗਏ ਸੀ ਤੇ ਕੀ ਉੱਥੇ ਪ੍ਰ- ਜਿਹੜਾ ਬੱਚਿਆਂ ਨੇ ਨਾ ਪ੍ਰਾਪਤੀਆਂ ਕੀਤੀਆਂ ਤੇ ਕਿੰਨੀਆਂ ਤੇ- ਸਟੇਟਾਂ ਆਈਆਂ ਸਨ ਉਹਦੇ ਖੇਡ?
ਉੱਥੇ ਸਾਡੇ ਸਾਡੇ ਤਰਨਤਾਰਨ ਡਿਸਟ੍ਰਿਕਟ ਦੇ ਦੋ ਬੱਚਿਆਂ ਨੇ, ਗੁਰਨੂਰ ਕੌਰ ਤੇ ਪਰਮੀਤ ਕੌਰ ਨੇ Gold medal ਹਾਸਲ ਕੀਤਾ। ਉੱਥੇ ਤੇਈ ਸਟੇਟਸ ਨੇ ਪਾਰਟਿਸਿਪੇਟ ਕੀਤਾ ਸੀ, ਜਿਨ੍ਹਾਂ ਵਿੱਚ ਸਾਡੇ ਜ਼ਿਲ੍ਹੇ ਦੇ ਬੱਚਿਆਂ ਨੇ ਮੱਲਾਂ ਮਾਰੀਆਂ।
ਫਸਟ ਕਿਹੜੇ ਆਏ ਸੀ?
First all over India, all over Punjab first ਆਇਆ ਜੀ।
ਤੇ ਕਿੰਨੇ ਕੁ ਟੇ- ਜਿਹੜੇ ਬੱਚੇ ਸੀ ਉੱਥੇ ਜਿਹਨਾਂ ਨੇ ਪਾਰਟਿਸਿਪੇਟ ਕੀਤਾ?
ਪੰਦਰਾਂ ਸੌ ਤੋਂ ਵੱਧ ਬੱਚੇ ਸੀ ਜਿਹਨਾਂ ਨੇ ਪਾਰਟਿਸਿਪੇਟ ਕੀਤਾ ਹੈਗਾ।
ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਬੱਚਿਆਂ ਨੂੰ ਮੈਂ ਕਹਿਣਾ ਚਾਹੁੰਦੀ, ਵੱਧ ਤੋਂ ਵੱਧ ਖੇਡਾਂ ਦੇ ਪ੍ਰਤੀ ਜਾਗਰੂਕ ਹੋਵੋ, ਵੱਧ ਤੋਂ ਵੱਧ ਆਪਣੀ ਫਿਟਨੈਸ ਵੱਲ ਧਿਆਨ ਦਿਓ ਤੇ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਵਾ।
ਕੀ ਤੁਹਾਡੇ ਬੱਚੇ ਜਿਹੜੇ Gold medal ਪ੍ਰਾਪਤ ਕਰਕੇ ਆਏ ਨੇ, ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਅ, ਨੌਵੀਂ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਜਿਹੜੀ ਦਿੱਲੀ ਵਿੱਚ ਹੋਈ ਔਰ ਜਿਹਦੇ ਵਿੱਚ ਤੇਈ ਸਟੇਟਸ ਨੇ ਪਾਰਟਿਸਿਪੇਟ ਕੀਤਾ ਤੇ ਉਹਦੇ ਵਿੱਚ ਇਹਨਾਂ ਦੋਨੋਂ ਬੱਚਿਆਂ ਦੇ Gold medal ਆਏ ਨੇ। ਸਕੂਲ ਵੱਲੋਂ ਵੀ ਇਹਨਾਂ ਰਿਪਰੈਜ਼ੈਂਟ ਕੀਤਾ, ਉਸ ਤੋਂ ਬਾਅਦ ਫਿਰ ਆਪਣੀ ਸਟੇਟ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ। ਇਹਦੇ ਵਿੱਚ ਇਹਨਾਂ ਦੇ ਕੋਚ ਸਹਿਬਾਨ, ਇਹਨਾਂ ਦੇ ਮਾਤਾ ਪਿਤਾ ਜੀ, ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਹੈ ਔਰ ਬੱਚਿਆਂ ਦੀ ਮਿਹਨਤ ਹੈ ਕਿ ਅੱਜ ਇਹ Gold medal ਜਿੱਤ ਕੇ ਆਏ ਨੇ।
ਸਰ, ਤੁਹਾਡੇ ਸਕੂਲ ਦੀ ਕੋਚ ਹੀ ਪੰਜਾਬ ਦੇ ਕੋਚ ਬਣ ਕੇ ਗਈ, ਉਹਦੇ ਬਾਰੇ ਵੀ ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂਜੀ, ਅ, ਜਿਵੇਂ ਕਿ ਰਾਜਵੀਰ ਕੌਰ ਦਾ ਬੜਾ ਲੰਬਾ ਤਜਰਬਾ ਹੈ, ਬੜਾ ਲੰਬਾ ਐਕਸਪੀਰੀਅੰਸ ਹੈ ਇਸ ਇਵੈਂਟ ਨੂੰ ਲੈ ਕੇ, ਗੱਤਕਾ ਇਵੈਂਟ ਨੂੰ ਲੈ ਕੇ, ਔਰ ਖੁਦ ਵੀ ਉਹ ਕਈ ਵਾਰ ਅ, ਇੰਡੀਆ ਦੇ ਚੈਂਪੀਅਨ ਬਣੇ ਨੇ ਔਰ ਇਸ ਵਾਰੀ ਇਹ ਫਿਰ ਗੱਤਕਾ ਟੀਮ ਦੇ ਇਹਨਾਂ ਨੇ ਲੀਡ ਕੀਤਾ ਤੇ ਔਰ ਇਹਨਾਂ ਨੂੰ ਬ- ਆਪਣੇ ਦਿਸ਼ਾ ਨਿਰਦੇਸ਼ਾਂ ਵਿੱਚ ਡਾਇਰੈਕਸ਼ਨਸ ਦੇ ਦੇ ਕੇ ਅੱਛੀਆਂ ਡਾਇਰੈਕਸ਼ਨਸ ਦਿੱਤੀਆਂ ਬੱਚਿਆਂ ਨੂੰ ਔਰ ਬੱਚਿਆਂ ਨੇ ਵਧੀਆ ਰਿਜ਼ਲਟ ਦਿੱਤਾ। ਬਹੁਤ ਧੰਨਵਾਦ ਕੋਚ ਸਾਹਿਬਾਨ ਦਾ।
ਤੇ ਬੱਚ- ਤੇ ਬੱਚਿਆਂ ਨੂੰ ਗੱਤਕੇ ਸਿਖਲਾਈ ਕੌਣ ਦੇ, ਕਿਹੜੇ ਉਸਤਾਦ ਨੇ ਤੇ ਕੀ ਉਹਨਾਂ ਦਾ ਨਾਮ?
ਹਾਂ, ਗੱਤਕਾ ਦੀ ਸਿਖਲਾਈ ਅ, ਮੇਰੇ ਨਾਲ ਹੀ ਵੀਰ ਜੀ ਖੜੇ ਨੇ, ਮੈਂ ਇਹਨਾਂ ਨੂੰ ਕਹਾਂਗਾ ਮੇਰੇ ਇੱਧਰ ਆ ਜਾਣ, ਕੰਵਰਪਾਲ ਸਿੰਘ ਜੀ। ਇਹਨਾਂ ਨੇ ਬੜੀ ਮਿਹਨਤ ਦੇ ਨਾਲ ਇਹਨਾਂ ਬੱਚਿਆਂ ਨੂੰ ਤਿਆਰ ਕੀਤਾ ਔਰ ਇੱਕ ਲੰਬੀ ਮਿਹਨਤ ਤੋਂ ਬਾਅਦ ਹੁਣ ਇਹ ਰਿਜ਼ਲਟ ਆਪਣੇ ਸਾਰਿਆਂ ਦੇ ਸਾਹਮਣੇ ਜੀ।
ਗੁਰਅਵਤਾਰ ਸਿੰਘ ਜੀ, ਤੁਸੀਂ ਜ਼ਿਲ੍ਹੇ ਵੱਲੋਂ ਤੁਹਾਨੂੰ ਡਿਊ- ਡਿਊਟੀਆਂ ਲੱਗਦੀਆਂ ਹੈ, ਤੁਸੀਂ ਮੀਤ ਪ੍ਰਧਾਨ ਜੇ ਡਿਸਟ੍ਰਿਕਟ ਤਰਨਤਾਰਨ ਦੇ, ਤੇ ਤੁਹਾਡੇ ਬੱਚੇ ਮੱਲਾਂ ਮਾਰ ਕੇ ਆਏ ਆ, ਕੀ ਤੁਸੀਂ ਦੱਸਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸਣਾ ਚਾਹੁੰਦੇ ਹਾਂ ਜੀ, ਇਹ ਦੋ ਬੱਚੇ ਜਿਹੜੇ ਸ਼ਹੀਦ ਬਾਬਾ ਦੀਪ ਸਿੰਘ ਗੱਤਕਾ ਕਲੱਬ ਦੇ ਸ਼- ਕਾਫੀ ਸਮੇਂ ਤੋਂ ਤਿਆਰੀ ਕਰ ਰਹੇ ਸੀ। ਇੱਥੇ ਗੁਰਦੁਆਰਾ ਸਾਹਿਬ ਅ, ਅਖਾੜਾ ਕਾਫੀ ਲੰਮੇ ਸਮੇਂ ਤੋਂ ਲੱਗ ਰਿਹਾ ਹੈ ਤੇ ਇਹੋ ਬੱਚੇ ਕਲਗੀਧਰ ਪਬਲਿਕ ਸਕੂਲ ਵੱਲੋਂ ਜਾ ਕੇ ਤੇ ਪਹਿਲਾਂ ਸਟੇਟ ਤੋਂ ਗੋਲਡ ਆਏ ਸੀਗੇ। ਉਸ ਤੋਂ ਬਾਅਦ ਇਹ ਨੌਵੀਂ ਜਿਹੜੀ ਅ, ਗੱਤਕਾ ਫੈਡਰੇਸ਼ਨ ਵੱਲੋਂ ਨੌਵੀਂ ਨੈਸ਼ਨਲ ਆ, ਉਹਦੇ ਵਿੱਚ ਇਹਨਾਂ ਦੋਵਾਂ ਬੱਚਿਆਂ ਦਾ ਅੰਡਰ ਚੌਦਾਂ Gold medal ਆ ਜੀ। ਸੋ ਵਧਾਈ ਦੇ ਪਾਤਰ ਨੇ ਸਕੂਲ ਦੀ ਪੂਰੀ ਟੀਮ, ਪ੍ਰਬੰਧਕ ਕਮੇਟੀ ਤੇ ਇਹਨਾਂ ਦੇ ਪ੍ਰਿੰਸੀਪਲ ਸਾਹਿਬ, ਕੋਚ ਸਾਹਿਬਾਨ, ਤੇ ਧੰਨਵਾਦ ਹੈ ਗੱਤਕਾ ਫੈਡਰੇਸ਼ਨ ਆਫ ਇੰਡੀਆ ਦਾ ਵੀ ਜਿਹੜੇ ਹਰ ਸਾਲ ਹੀ ਇਸੇ ਤਰ੍ਹਾਂ ਉਹ ਨੈਸ਼ਨਲ ਕਰਾਉਂਦੇ ਨੇ, ਜਿਨ੍ਹਾਂ ਦੇ ਵਿੱਚ ਪਾਰਟਿਸਿਪੇਟ ਕਰਕੇ ਬੱਚਿਆਂ ਨੂੰ ਹੋਰ ਵੀ, ਜਿਵੇਂ ਇਹਨਾਂ ਵੱਲ ਵੇਖ ਕੇ ਹੋਰ ਬੱਚਿਆਂ ਨੂੰ ਵੀ ਜੋਸ਼ ਪੈਦਾ ਹੋਵੇਗਾ ਕਿ ਵੱਧ ਤੋਂ ਵੱਧ ਗੇਮਾਂ ਦੇ ਨਾਲ ਜੁੜਿਆ ਜਾਵੇ ਤੇ ਗੇਮਾਂ ਦੇ ਨਾਲ ਜੁੜ ਕੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣਾ ਆਪਣੀ ਨੌਜਵਾਨੀ ਨੂੰ ਵੀ ਇੱਕ ਵੱਡੀ ਸੇਧ ਦੇਣਗੇ।
ਤੁਹਾਡੇ ਜ਼ਿਲ੍ਹੇ ਵੱਲੋਂ ਕਿਹੜੇ ਕਿਹੜੇ ਉਪਰਾਲੇ ਕੀਤੇ ਜਾਂਦੇ?
ਜ਼ਿਲ੍ਹੇ ਵੱਲੋਂ ਇੱਦਾਂ ਹੀ ਸਕੂਲਾਂ ਦੇ ਵਿੱਚ ਅ, ਜਾਂ ਗੱਤਕਾ ਫੈਡਰੇਸ਼ਨ ਵੱਲੋਂ ਜਿਹੜੇ ਵੱਖ-ਵੱਖ ਤਰ੍ਹਾਂ ਦੇ ਕੈਂਪ ਲਗਾ ਕੇ ਅਖਾੜੇ ਚਲਾਏ ਜਾਂਦੇ ਨੇ, ਤਾਂ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਗੱਤਕਾ ਗੇਮ ਦੇ ਨਾਲ ਜੋੜਿਆ ਜਾਵੇ, ਤਾਂ ਕਿ ਵੱਧ ਤੋਂ ਵੱਧ ਨੌਜਵਾਨੀ ਸਾਡੀ ਜਿਹੜੀ ਗੁਰੂ ਸਾਹਿਬ ਵੱਲੋਂ ਬਖਸ਼ੀ ਸਾਡੀ ਖੇਡ ਹੈ, ਉਹਦੇ ਨਾਲ ਜੁੜ ਸਕਣ।